ਅੱਜ ਦੀ ਜਿਹੜੀ ਸੱਚੀ ਘਟਨਾ ਫਰੀਦਾਬਾਦ ਤੋਂ ਹੈ। ਕੀ ਹੋਇਆ ਦੋਸਤੋ, ਇੱਕ ਨੌਜਵਾਨ, 14 ਸਾਲ ਦਾ ਨੌਜਵਾਨ ਆਪਣੇ ਪਿਤਾ ਨੂੰ ਅੱਗ ਲਾ ਕੇ ਸਾੜ ਦਿੰਦਾ। ਉਹਦਾ ਕਾਰਨ ਕੀ ਸੀ ਕਿ ਜਿਹੜਾ 14 ਸਾਲ ਦਾ ਨੌਜਵਾਨ ਸੀ, ਉਹ ਆਪਣੀਆਂ ਬੁਰੀਆਂ ਆਦਤਾਂ ਨਾਲ ਲੋਕਾਂ ਨੂੰ ਅਤੇ ਆਪਣੇ ਪਿਤਾ ਨੂੰ ਪਰੇਸ਼ਾਨ ਕਰਦਾ ਰਹਿੰਦਾ ਸੀ। ਉਹਦਾ ਪਿਤਾ ਮੁਹੰਮਦ ਇਸ ਗੱਲ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਸੀ। 17 ਫਰਵਰੀ ਨੂੰ ਜਦੋਂ ਉਸਦਾ ਪਿਤਾ ਰਾਤ ਦੇ ਸਮੇਂ ਘਰ ਆਉਂਦਾ ਕੰਮ ਤੋਂ, ਤਾਂ ਘਰ ਆਉਂਦਿਆਂ ਸਾਰ ਹੀ ਉਹਨਾਂ ਦੋਨਾਂ ਜਣਿਆਂ ਦੀ ਬਹਿਸ ਹੋ ਜਾਂਦੀ ਹੈ। ਬਹਿਸ ਹੋਣ ਤੋਂ ਬਾਅਦ ਅਤੇ ਉਸਦਾ ਪਿਤਾ ਰਾਤ ਨੂੰ ਸੋ ਰਿਹਾ ਸੀ। ਜਦੋਂ ਉਸਦਾ ਪਿਤਾ ਸੋ ਰਿਹਾ ਸੀ ਤਾਂ ਉਸਨੇ ਮਿੱਟੀ ਦਾ ਤੇਲ ਪਾ ਕੇ ਉਸਨੂੰ ਅੱਗ ਲਗਾ ਦਿੱਤੀ। ਤਾਂ ਇਸ ਤੋਂ ਬਾਅਦ ਉਸਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਅਤੇ ਉਸਦੀ ਮੌਤ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਪੁਲਿਸ ਦੋਸ਼ੀ ਨੂੰ ਗ੍ਰਿਫਤਾਰ ਕਰਦੀ ਆ। ਤਾਂ ਉਸਨੇ ਦੱਸਿਆ ਕਿ ਜਿਹੜਾ ਦੋਸ਼ੀ ਸੀਗਾ, ਉਸਨੂੰ ਚੋਰੀਆਂ ਕਰਨ ਦੀ ਆਦਤ ਸੀ ਅਤੇ ਉਸਦਾ ਪਿਤਾ ਮੁਹੰਮਦ ਉਸਨੂੰ ਇਸ ਗੱਲ ਤੋਂ ਰੋਕਦਾ ਸੀ। ਮੁਹੰਮਦ ਦੇ ਪੰਜ ਬੱਚੇ ਸਨ, ਉਹਨਾਂ ਦੇ ਵਿੱਚੋਂ ਇਹ ਸਭ ਤੋਂ ਛੋਟਾ, ਜਿਸ ਦੀ ਉਮਰ ਤਕਰੀਬਨ 14 ਸਾਲ ਸੀ ਅਤੇ ਇਹ ਆਪਣੀਆਂ ਬੁਰੀਆਂ ਆਦਤਾਂ ਨਹੀਂ ਛੱਡਦਾ ਸੀ ਅਤੇ ਜਿਹੜੀ ਮੁਹੰਮਦ ਦੀ ਪਤਨੀ ਸੀ, ਉਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਸੋ ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਆ ਕਿਸੇ ਨਵੀਂ ਕ੍ਰਾਈਮ News ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।